ਅੱਜ ਦੀ ਵੀਡੀਓ ਦੇ ਵਿੱਚ ਆਪਾਂ ਫੇਰ ethanol ਦੇ ਉੱਪਰ ਗੱਲ ਕਰਾਂਗੇ, ethanol ਦੇ ਕੀ ਫਾਇਦੇ ਨੇ ਤੇ ਕੀ ਨੁਕਸਾਨ ਨੇ, ਥੋੜੀ ਜਿਹੀ ਡਿਟੇਲ ਦੇ ਵਿੱਚ ਗੱਲ ਕਰਾਂਗੇ ਅੱਜ ਦੀ ਵੀਡੀਓ ਦੇ ਵਿੱਚ। ਤੇ ਇਹ ਵੀ ਦੱਸਾਂਗੇ ਵੀ ਭਾਰਤ ਦੇ ਵਿੱਚ ਗਵਰਨਮੈਂਟ ਨੇ ethanol ਕਿਹੜੇ ਸਮੇਂ ਤੇ ਲਾਗੂ ਕਰਨਾ ਸੀਗਾ, ਕਿਹੜੇ-ਕਿਹੜੇ ਸਾਲਾਂ ਦੇ ਵਿੱਚ ਇਹਦੀ ਪਲੈਨਿੰਗ ਹੋਈ ਆ, ਉਹਦੇ ਉੱਤੇ ਗੱਲ ਕਰਾਂਗੇ। ਤੇ ਇਸੇ ਤਰ੍ਹਾਂ ਗਵਰਨਮੈਂਟ ਦੀ ਇੱਕ ਰਿਸਰਚ ਆਈ ਆ, ਉਹਦੇ ਵਿੱਚ ਕੀ ਡਾਟਾ ਵਾ ਤੇ ਕੀ ਉਹਨਾਂ ਨੇ ethanol ਦੇ ਲਾਗੂ ਕਰਨ ਬਾਰੇ ਕਿਹਾ ਵਾ, ਕਿਹੜੀਆਂ-ਕਿਹੜੀਆਂ ਚੀਜ਼ਾਂ ਨੂੰ ਨੁਕਸਾਨ ਹੋ ਸਕਦਾ ਇਹਦੇ ਤੋਂ, ਉਸ ਉੱਪਰ ਗੱਲ ਕਰਾਂਗੇ। ਉਸ ਤੋਂ ਪਹਿਲਾਂ ਜੇ ਕਿਸੇ ਨੂੰ ਨਹੀਂ ਪਤਾ ethanol fuel ਕਿਹੜੀ ਚੀਜ਼ ਆ, ਕਿਹਨੂੰ ਕਹਿੰਦੇ ਨੇ, ਉਹ ਮੇਰੀ ਪਹਿਲੀ ਵੀਡੀਓ ਦੇਖ ਸਕਦਾ ਵਾ, ethanol ਦੇ ਬਾਰੇ ਜਾਣਕਾਰੀ ਲੈ ਸਕਦਾ। ਮੈਂ ਆਈ ਬਟਨ ਦੇ ਵਿੱਚ ਲਿੰਕ ਪਾ ਦੂੰਗਾ, ਤੁਸੀਂ ਉਹਦੇ ਉੱਪਰ ਜਾ ਕੇ ਦੇਖ ਸਕਦੇ ਹੋ। ਵੀਡੀਓ ਵਧੀਆ ਲੱਗੂਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਚਲੋ ਆਪਾਂ ਵੱਧਦੇ ਹਾਂ ਅੱਜ ਦੀ ਵੀਡੀਓ ਦੇ ਵੱਲ। ਹੁਣ ਆਪਾਂ ਗੱਲ ਕਰਦੇ ਹਾਂ ਵੀ ਜਿਹੜਾ ethanol ਆ, ਇਹ ਗੰਨੇ ਤੇ ਮੱਕੀ ਤੋਂ ਬਣਦਾ ਜਾਂ ਫਰੂਟਸ ਤੋਂ ਬਣਦਾ ਵਾ। ਪਹਿਲਾਂ ਲੋਕ ਖੇਤੀਬਾੜੀ ਕਰਦੇ ਸੀਗੇ ਸਿਰਫ ਆਪਣੀ ਖਾਣ ਦੀ ਪੂਰਤੀ ਲਈ, ਮਤਲਬ ਖਾਣ ਜੋਗਾ ਸਮਾਨ ਉਗਾਉਂਦੇ ਸੀ ਤੇ ਉਹਦੇ ਨਾਲ ਆਪਣਾ ਸਿਸਟਮ ਸੀਗਾ ਜਿਹੜਾ ਚੱਲੀ ਜਾਂਦਾ ਸੀ। ਹੁਣ ਜਦੋਂ ਪਤਾ ਚੱਲੂਗਾ ਵੀ ਫਿਊਲ ਬਣਾਉਣਾ ਵਾ, ਤੇਲ ਬਣਾਉਣਾ, ਬਾਲਣ ਬਣਾਉਣਾ ਇਹਨਾਂ ਚੀਜ਼ਾਂ ਤੋਂ, ਤਾਂ ਖੇਤੀਬਾੜੀ ਦੇ ਉੱਪਰ ਦਬਾਅ ਆ ਜਾਊਗਾ ਵੀ ਤੁਸੀਂ ਵੱਧ ਤੋਂ ਵੱਧ ਗੰਨਾ ਬੀਜੋ, ਵੱਧ ਤੋਂ ਵੱਧ ਮੱਕੀ ਬੀਜੋ। ਹੁਣ ਇੱਕ ਗੱਲ ਹੋਰ ਦੇਖਣ ਦੇ ਵਿੱਚ ਸਾਹਮਣੇ ਆਊਗੀ ਵੀ ਕੀ ਸਰਕਾਰ ਜਿਹੜਾ MSP ਉਹਨਾਂ ਫਸਲਾਂ ਦੇ ਉੱਪਰ ਕਿਸਾਨਾਂ ਨੂੰ ਦਊਗੀ। ਇਹ ਥੋੜੀ ਜਿਹੀ ਦੇਖਣ ਵਾਲੀ ਗੱਲ ਆ ਵੀ ਅਗਰ ethanol ਖਾਣ ਦੀਆਂ ਚੀਜ਼ਾਂ ਤੋਂ ਬਣੂਗਾ ਤਾਂ ਕਿੱਦਾਂ ਉਹਨੂੰ ਮੈਨੇਜ ਕੀਤਾ ਜਾਊਗਾ। ਨੰਬਰ 2 ਦੇ ਉੱਪਰ ਆਪਾਂ ਗੱਲ ਕਰਦੇ ਹਾਂ ਵੀ ethanol ਦੇ ਨਾਲ ਖਾਦਾਂ ਦੀਆਂ ਜਿਹੜੀਆਂ ਨੇ ਕੀਮਤਾਂ ਵਧ ਜਾਣਗੀਆਂ, ਵੀ ਜਿਹੜੇ ਖਾਦਾਂ ਆਪਾਂ ਨੂੰ ਫਸਲ ਉਗਾਉਣ ਦੇ ਵਿੱਚ ਵਰਤੀਆਂ ਜਾਂਦੀਆਂ ਨੇ, ਉਹਨਾਂ ਦੀਆਂ ਕੀਮਤਾਂ ਦੇ ਵਿੱਚ ਵੀ ਵਾਧਾ ਹੋਊਗਾ ਤੇ ਜਲਦੀ ਜਲਦੀ ਫਸਲ ਲੈਣ ਦੇ ਲਈ ਆਪਾਂ ਖਾਦਾਂ ਦਾ ਜਿਹੜਾ ਵਰਤੋਂ ਆ ਉਹ ਵੀ ਜ਼ਿਆਦਾ ਕਰਾਂਗੇ। ਸੋ ਜਿਹਨਾਂ ਕਰਕੇ ਕਿਸਾਨਾਂ ਦੇ ਉੱਪਰ ਕਾਫੀ ਬੋਝ ਪੈ ਜਾਊਗਾ ਖਾਦਾਂ ਵਗੈਰਾ ਖਰੀਦਣ ਦਾ ਵੀ। ਹੁਣ ਅਗਰ ਜ਼ਿਆਦਾ ਖਾਦਾਂ ਵਰਤੀਆਂ ਜਾਣਗੀਆਂ ਤਾਂ ਉਹਦੇ ਨਾਲ ਕੀ ਆ, ਜ਼ਮੀਨ ਦਾ ਜਿਹੜਾ ਵਾ ਉਪਜਾਊਪਣ ਆ ਉਹ ਘਟੂਗਾ ਤੇ ਜ਼ਿਆਦਾ ਗੰਨਾ ਤੇ ਮੱਕੀ ਬੀਜੀ ਜਾਊਗੀ, ਦੋ ਫਸਲਾਂ ਤੇ ਨਿਰਭਰ ਰਵਾਂਗੇ ਤਾਂ ਵੀ ਜ਼ਮੀਨ ਦੀ ਜਿਹੜੀ ਉਪਜਾਊ ਸ਼ਕਤੀ ਆ ਉਹ ਖਤਮ ਹੋਊਗੀ। ਤੀਜੀ ਗੱਲ ਕਰੀਏ ਆਪਾਂ ਵੀ ਜਿਹੜਾ ethanol ਆ, ਇਹਦੇ ਵਿੱਚ ਪਾਣੀ ਬਹੁਤ ਵਰਤਿਆ ਜਾਂਦਾ ਤੇ ਪਹਿਲਾਂ ਹੀ ਪਾਣੀ ਦੀ ਘਾਟ ਆ ਜਿਹੜੀ ਕਿਹਾ ਜਾਂਦਾ ਜ਼ਮੀਨ ਦੇ ਲਈ ਜਾਂ ਆਪਣੀ ਫਸਲ ਦੇ ਲਈ ਪਾਣੀ ਦੀ ਘਾਟ ਆ, ਆਪਣੇ ਕੋਲ ਪੂਰਾ ਪਾਣੀ ਨਹੀਂ ਹੈਗਾ, ਤਾਂ ethanol ਦੀ ਪ੍ਰੋਡਕਸ਼ਨ ਕਿੱਦਾਂ ਹੋ ਪਾਊਗੀ ਜਦ ਪਾਣੀ ਆਪਣੇ ਕੋਲ ਘੱਟ ਆ। ਹੁਣ ਮਾਹਿਰਾਂ ਦਾ ਇਹ ਵੀ ਮੰਨਣਾ ਵਾ ਵੀ ਜਿਹੜਾ ethanol ਆ ਆਪਾਂ ਨੂੰ ਮਹਿੰਗਾ ਪਊਗਾ, ਕਿਉਂਕਿ ਜਿਹੜੇ ethanol ਵਾਲੇ ਇੰਜਣ ਨੇ ਨਾ, ਉਹਨਾਂ ਦੀ ਐਵਰੇਜ ਆ ਜਾਂ ਮਾਈਲੇਜ ਆ ਉਹ ਘੱਟ ਆ ਜੇ ਆਪਾਂ ਕੰਪੇਅਰ ਕਰੀਏ, ਤੁਲਨਾ ਕਰੀਏ petroleum ਦੇ ਨਾਲ, ਗੈਸੋਲੀਨ ਇੰਜਣ ਦੇ ਨਾਲ, ਤਾਂ ethanol ਦੀ ਮਾਈਲੇਜ ਆ ਉਹ ਜਿਹੜੀ ਘੱਟ ਆ। ਇਹਦੇ ਕਰਕੇ ਹੋ ਸਕਦਾ ਵੀ ਇਹ ਜਿਹੜਾ ਵਾ ਮਹਿੰਗਾ ਪਊਗਾ। ਇਸ ਨਾਲ ਕੀ ਹੋਊਗਾ ਵੀ ਮੇਨਟੇਨੈਂਸ ਦਾ ਖਰਚਾ ਵੀ ਆ ਜਿਹੜਾ ਵਾਹੀਕਲਾਂ ਦਾ ਵੱਧ ਜਾਊਗਾ। ਜਦੋਂ ਮਾਈਲੇਜ ਘਟ ਜੂਗੀ ਤਾਂ ਇੰਜਣ ਦੀ ਜਿਹੜੀ ਕੰਮ ਕਰਨ ਦੀ ਸ਼ਕਤੀ ਆ ਉਹ ਵੀ ਘਟੂਗੀ, ਜਿਹਦੇ ਕਰਕੇ ਰੱਖ ਰਖਾਵ ਦਾ ਜਿਹੜਾ ਮਤਲਬ ਧਿਆਨ ਰੱਖਣਾ ਵਹੀਕਲ ਦਾ ਉਹ ਆਪਾਂ ਨੂੰ ਜ਼ਿਆਦਾ ਕਰਨਾ ਪਊਗਾ, ਜਿਹਦੇ ਕਰਕੇ ਖਰਚਾ ਵੀ ਵੱਧ ਸਕਦਾ ਵਾ। ਟਾਈਮ ਟਾਈਮ ਸਿਰ ਹੀ ਸਰਵਿਸ ਹੋਊਗੀ ਇਸ ਚੀਜ਼ ਦੇ ਨਾਲ। ਸੋ ਇਹ ਜਿਹੜਾ ਕਾਰਨ ਵੀ ਦਿਖਾਇਆ ਜਾਂਦਾ ਵਾ ਵੀ ethanol ਆ ਹੋ ਸਕਦਾ ਅੱਗੇ ਜਾ ਕੇ ਮਹਿੰਗਾ ਪਵੇ। ਇਹਦੇ ਨਾਲ ਕੀ ਆ, ਖੇਤੀਬਾੜੀ ਦਾ ਜਿਹੜਾ ਮਕਸਦ ਆ ਪੂਰਾ ਹੀ ਬਦਲ ਜੂਗਾ। ਪਹਿਲਾਂ ਜਿਹੜੀ ਖੇਤੀਬਾੜੀ ਹੁੰਦੀ ਸੀ, public ਦਾ ਪੇਟ ਭਰਨ ਦੇ ਲਈ ਖੇਤੀਬਾੜੀ ਕੀਤੀ ਜਾਂਦੀ ਸੀ, ਪਰ ਜਦੋਂ ਇਸ ਨੂੰ ਇੱਕ ਤੇਲ ਦੇ ਰੂਪ ਦੇ ਵਿੱਚ ਦੇਖਿਆ ਜਾਊਗਾ ਵੀ ਖੇਤੀਬਾੜੀ ਤੋਂ ਆਪਾਂ ਤੇਲ ਬਣਾਉਣਾ ਵਾ, ਤਾਂ ਲੋਕਾਂ ਦਾ ਹੋ ਸਕਦਾ ਵਾ ਮਾਨਸਿਕਤਾ ਬਦਲ ਜਾਵੇ ਤੇ ਉਹ ਫਸਲ ਉਗਾਉਣਗੇ ਸਿਰਫ ਤੇਲ ਬਣਾਉਣ ਦੇ ਲਈ। ਸੋ ਇਹਦੇ ਕਰਕੇ ਆ ਜਿਹੜਾ ਖੇਤੀਬਾੜੀ ਦਾ ਮਕਸਦ ਆ, ਉਹ ਬਦਲ ਵੀ ਸਕਦਾ ਵਾ। ਹੁਣ ਆਪਾਂ ਗੱਲ ਕਰਦੇ ਹਾਂ ਵੀ ਭਾਰਤ ਦੇ ਵਿੱਚ ਜਿਹੜਾ ਵਾ ethanol ਉਹ ਕਦੋਂ ਸ਼ੁਰੂ ਹੋਇਆ। ਇਹ ethanol ਬਲੈਂਡਿੰਗ ਪੈਟਰੋਲ ਪ੍ਰੋਗਰਾਮ ਦੇ ਅਕੋਰਡਿੰਗ ਸੀਗਾ, ਜਿਹੜਾ 2003 ਦੇ ਵਿੱਚ ਇਹ ਲਾਗੂ ਹੋਇਆ। ਪਹਿਲਾਂ ਸਰਕਾਰ ਨੇ ਸਿਰਫ 5% ethanol ਸੀਗਾ ਜਿਹੜਾ ਪੰਜ ਰਾਜਾਂ ਦੇ ਵਿੱਚ, ਜਿਹਦੇ ਵਿੱਚ ਯੂਪੀ, ਮਹਾਰਾਸ਼ਟਰਾ, ਤਾਮਿਲਨਾਡੂ, punjab, ਹਰਿਆਣਾ, ਇਹਨਾਂ ਰਾਜਾਂ ਦੇ ਵਿੱਚ ਸੀਗਾ ਜਿਹੜਾ 5% ਸੀਗਾ ਜਿਹੜਾ ethanol ਵੇਚਿਆ ਜਾਂਦਾ ਸੀਗਾ ਪੈਟਰੋਲ ਮਿਕਸ ਕਰਕੇ। ਸੋ ਇਹਦੇ ਨਾਲ ਸਰਕਾਰ ਨੂੰ ਰਿਜ਼ਲਟ ਸੀਗੇ ਜਿਹੜੇ ਕਾਫੀ ਅੱਛੇ ਮਿਲੇ, ਜਿਹਦੇ ਕਰਕੇ ਸਰਕਾਰ ਦਾ ਕਹਿਣਾ ਵੀ ਕਾਰਬਨ ਡਾਈਆਕਸਾਈਡ ਘਟੀ, ਮਤਲਬ ਕਹਿ ਸਕਦੇ ਆਪਾਂ ਏਅਰ POLLUTION ਘਟਿਆ। ਇੱਕ ਹੋਰ ਵੱਡਾ ਫਾਇਦਾ ਹੋਇਆ ਵੀ ਆਪਾਂ ਨੂੰ ਹੁਣ ਕਿਸੇ ਹੋਰ ਦੇਸ਼ਾਂ ਦੇ ਉੱਪਰ ਡਿਪੈਂਡੈਂਟ ਰਹਿਣ ਦੀ ਲੋੜ ਨਹੀਂ ਸੀ। ਆਪਣਾ ਜਿਹੜਾ ਆਯਾਤ ਸੀ petroleum ਕੱਚੇ ਤੇਲ ਦਾ, ਜਿਹੜਾ ਆਪਾਂ ਬਾਹਰੋਂ ਮੰਗਾ ਰਹੇ ਸੀ, ਉਹ ਥੋੜਾ ਜਿਹਾ ਘਟ ਗਿਆ ਸੀ। ਉਹ ਬੋਝ ਸੀ ਜਿਹੜਾ ਸਰਕਾਰ ਦੇ ਸਿਰ ਤੋਂ ਘਟ ਗਿਆ ਸੀ, ਕਿਉਂਕਿ ਆਪਾਂ ethanol ਨੂੰ ਬਣਾਉਣਾ ਸ਼ੁਰੂ ਕਰ ਦਿੱਤਾ ਸੀ। ਹੁਣ ਜਿਹੜੀ ਨੀਤੀ ਆਈ ਆ, ਇਸ ਵਿੱਚ ਸਰਕਾਰ ਨੇ 5% ਤੋਂ ਟਾਰਗੇਟ ਵਧਾ ਕੇ 20% ਕਰਤਾ। ਮਤਲਬ ਕੀ ਹੋਇਆ ਵੀ ਜਿਹੜਾ ethanol ਦੀ ਬਲੈਂਡਿੰਗ ਸੀਗੀ, ਪਹਿਲਾਂ ਮਿਕਸਿੰਗ ਸੀਗੀ 5%, ਹੁਣ ਕਰਤੀ 20%। ਹੁਣ ਕਹਿ ਸਕਦੇ ਵੀ ਜਿਹੜਾ ਪਿਓਰ petroleum ਆ, 100% ਪਿਓਰ petroleum ਆ, ਉਹਦੇ ਵਿੱਚ ਜਿਹੜੀ ਆ ਪਿਓਰ petroleum ਦੀ ਮਾਤਰਾ ਹੋਊਗੀ ਉਹ 80% ਹੋਊਗੀ, 20% ਉਹਦੇ ਵਿੱਚ ਬਲੈਂਡਿੰਗ ਕੀਤੀ ਹੋਊਗੀ ethanol ਦੀ, ਮਤਲਬ ਮਿਕਸ ਕੀਤਾ ਹੋਊਗਾ। 80 ਤੇ 20 ਦੀ ਰੇਸ਼ੋ ਦੇ ਵਿੱਚ ਇਹ ਮਿਕਸ ਕਰਕੇ ਇੰਜਣਾਂ ਦੇ ਵਿੱਚ ਪਾਇਆ ਜਾਊਗਾ। ਸੋ ਟਾਰਗੇਟ ਉਹੀ ਸੀ ਸਰਕਾਰ ਦੇ ਵੀ ਸਰਕਾਰ ਦਾ ਦਾਅਵਾ ਸੀਗਾ ਵੀ ਆਪਾਂ ਨੂੰ ਇੰਪੋਰਟ ਆ ਜਿਹੜਾ ਕੱਚੇ ਤੇਲ ਦਾ ਉਹ ਘਟ ਜਾਊਗਾ। ਤੇ ਹਾਂ, ਇਹਦੇ ਨਾਲ ਫਾਇਦਾ ਵੀ ਹੋਇਆ ਗਵਰਨਮੈਂਟ ਨੂੰ, 54,000 ਕਰੋੜ ਹੁਣ ਤੱਕ 2014 ਤੋਂ ਲੈ ਕੇ ਹੁਣ ਤੱਕ ਸਰਕਾਰ ਨੂੰ ਫਾਇਦਾ ਵੀ ਹੋਇਆ। ਇਹਦੇ ਨਾਲ POLLUTION ਵੀ ਘਟਿਆ ਵਾ, ਸਰਕਾਰ ਦਾ ਇਹ ਮੰਨਣਾ ਵਾ। 9 ਦਸੰਬਰ ਨੂੰ ਖਬਰ ਆਉਂਦੀ ਹੈ ਦੈਨਿਕ ਭਾਸਕਰ ਨਿਊਜ਼ਪੇਪਰ ਦੇ ਵਿੱਚ, ਉਹਦੇ ਵਿੱਚ ਕਿਹਾ ਜਾਂਦਾ ਵੀ ਜਿਹੜੀ ethanol ਬਲੈਂਡਿੰਗ ਆ, ਜਿੰਨੀਆਂ ਵੀ 2020 ਤੋਂ ਪਹਿਲਾਂ ਦੀਆਂ ਗੱਡੀਆਂ ਬਣੀਆਂ ਹੋਈਆਂ ਨੇ, ਉਹਨਾਂ ਦੀ ਜਿਹੜੀ ਮਾਈਲੇਜ ਆ 6 ਤੋਂ 7% ਆ ਜਿਹੜੀ ਉਹ ਘਟ ਗਈ ਆ। ਇਸੇ ਤਰੀਕੇ ਨਾਲ ਇੱਕ ਰਿਪੋਰਟ ਸਾਹਮਣੇ ਆਉਂਦੀ ਆ, Automotive Research Association of India, Indian Institute of Petroleum ਤੇ Indian oil, ਇਹਨਾਂ ਦਾ R&D department ਸੀ, ਉਹਨਾਂ ਨੇ ਰਿਪੋਰਟ ਪੇਸ਼ ਕੀਤੀ ਵੀ ਜਿਹੜਾ B4 ਤੇ B6 ਦੀ ਫੇਸ 1 ਇੰਜਣ ਜੋ ਆਇਆ ਸੀਗਾ 2020 ਤੋਂ ਬਾਅਦ, ਉਹ ਸਿਰਫ 5% ਬਲੈਂਡਿੰਗ ਨੂੰ ਸਪੋਰਟ ਕਰਦਾ ਸੀਗਾ ethanol ਨੂੰ। ਹੁਣ ਜਦੋਂ ਉਹਦੇ ਵਿੱਚ 20% ਪਾਇਆ ਜਾਊਗਾ ਤਾਂ ਉਹਦੀ ਜਿਹੜੀ ਸ਼ਕਤੀ ਆ ਇੰਜਣ ਦੀ ਉਹ ਘਟ ਜਾਊਗੀ, ਮਤਲਬ ਪ੍ਰੋਪਰ ਕੰਮ ਨਹੀਂ ਕਰੂਗਾ, ਜਿਹਦੇ ਕਰਕੇ ਲੋਕਾਂ ਨੂੰ 2020 ਤੋਂ ਪਹਿਲਾਂ ਦੇ ਵਹੀਕਲ ਸੀਗੇ ਜਿਹੜੇ ਉਹ ਜਲਦੀ ਜਲਦੀ ਵੇਚਣੇ ਪੈਣਗੇ ਕਿਉਂਕਿ ਪੁਰਾਣੇ ਹੋਣਗੇ। ਇਸ ਤਰੀਕੇ ਨਾਲ ਜਿੰਨੇ ਵੀ 2020 ਤੋਂ ਬਾਅਦ E20 ਨੂੰ ਸਪੋਰਟ ਕਰਦੇ ਹੋਣਗੇ, ਮਤਲਬ ethanol 20% ਨੂੰ ਸਪੋਰਟ ਕਰਦੇ ਹੋਣਗੇ, ਉਹਨਾਂ ਦੀ ਵਿਕਰੀ ਆ ਧੜਾ ਧੜ ਵਧੂਗੀ। ਪੁਰਾਣੇ ਵੇਚ ਕੇ ਨਵਿਆਂ ਦੇ ਵਿੱਚ ਲੈਣਾ ਲੋਕਾਂ ਦੀ ਮਜਬੂਰੀ ਹੋ ਜੂਗੀ, ਕਿਉਂਕਿ ਅਗਰ ਇੰਜਣ ਨਹੀਂ ਸਪੋਰਟ ਕਰੂਗਾ ਤਾਂ ਉਹ ਵਹੀਕਲਾਂ ਨੂੰ ਸਹੀ ਤਰੀਕੇ ਨਾਲ ਰੱਖ ਨਹੀਂ ਸਕਣਗੇ। ਇਹ ਚੀਜ਼ ਸੀ ਜਿਹੜੀ ਉਹ ਸਾਰੀ ਇਹ ਰਿਪੋਰਟ ਦੇ ਵਿੱਚ ਹੈ ਜਿਹੜੀ ਗਵਰਨਮੈਂਟ ਨੇ ਸ਼ੋਅ ਕੀਤੀ। ਫਿਰ ਕੇਂਦਰ ਸਰਕਾਰ ਦੀ ਰਿਪੋਰਟ ਦੇ ਅਨੁਸਾਰ ਜਦੋਂ E20 fuel ਨੂੰ 2020 ਤੋਂ ਬਾਅਦ ਦੀਆਂ ਬੜੀਆਂ ਗੱਡੀਆਂ ਦੇ ਵਿੱਚ ਪਾਇਆ ਜਾਊਗਾ, ਜਿਹੜੀਆਂ ਸਪੋਰਟ ਕਰਦੀਆਂ ਹੋਣਗੀਆਂ E20 ਨੂੰ, ਉਹਨਾਂ ਦੇ ਹਿਸਾਬ ਦੇ ਨਾਲ ਵੀ ਜਿਹੜਾ ਤਾਂ ਮੋਟਰਸਾਈਕਲ ਆ ਜਾਂ ਟੂ ਵੀਲਰ ਆ, ਉਹਦੇ ਵਿੱਚੋਂ 50% ਆ ਜਿਹੜਾ POLLUTION ਆ ਉਹ ਘਟ ਜਾਊਗਾ। ਮਤਲਬ ਉਹ ਗੈਸੋਲੀਨ ਇੰਜਨ ਦੇ ਕੰਪੇਅਰ 50% ਆ ਜਿਹੜਾ ਉਹ ਘੱਟ POLLUTION ਕ੍ਰੀਏਟ ਕਰੂਗਾ। ਇਸੇ ਤਰੀਕੇ ਨਾਲ ਕਾਰਾਂ ਨੇ ਜਿਹੜੀਆਂ 30% ਤੱਕ ਆ ਜਿਹੜਾ POLLUTION ਆ, ਏਅਰ POLLUTION, ਉਹ ਘੱਟ ਕਰਨਗੀਆਂ। ਸੋ ਇਹ ਕਾਰਨ ਕਰਕੇ ਜ਼ੋਰ ਲਗਾ ਰਹੀ ਹੈ ਸਰਕਾਰ ਵੀ ਇਸ ਚੀਜ਼ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਗੂ ਕੀਤਾ ਜਾਵੇ ਤੇ ਵੱਡੇ ਸਕੇਲ ਦੇ ਉੱਪਰ ਜਿਹੜਾ ਇਥਾਨੋਲ ਬਲੈਂਡਿੰਗ ਦਾ ਕੰਮ ਆ ਜਿਹੜਾ ਉਹ ਸ਼ੁਰੂ ਕੀਤਾ ਜਾਵੇ। ਜੇ ਆਪਾਂ ਗੱਲ ਕਰੀਏ ਵੀ ਕਿਹੜੇ-ਕਿਹੜੇ ਰਾਜਾਂ ਦੇ ਵਿੱਚ ਆ ਜਿਹੜਾ ethanol 20% ਆ ਜਿਹੜਾ ਉਹ ਲਾਗੂ ਹੋ ਚੁੱਕਿਆ, ਤਾਂ ਰਿਪੋਰਟ ਦੇ ਅਨੁਸਾਰ ਆ ਜਿਹੜਾ ਉਹ 11 ਰਾਜਾਂ ਦੇ ਵਿੱਚ ਤੇ 15 ਸ਼ਹਿਰਾਂ ਦੇ ਵਿੱਚ ਆ ਜਿਹੜਾ ਇਹ ਮਿਲਣਾ ਸ਼ੁਰੂ ਹੋ ਗਿਆ ਭਾਰਤ ਦੇ ਵਿੱਚ। ਤੇ ਸਰਕਾਰ ਨੇ ਟੀਚਾ ਰੱਖਿਆ, ਟਾਰਗੇਟ ਰੱਖਿਆ ਵੀ 2025 ਤੱਕ ਪੂਰੇ ਭਾਰਤ ਦੇ ਵਿੱਚ ਆ ਜਿਹੜਾ E20 ਆ ਜਿਹੜਾ ਉਹ ਸ਼ੁਰੂ ਹੋ ਜਾਊਗਾ ਵਿਕਣਾ। ਤੇ ਦੈਨਿਕ ਭਾਸਕਰ ਦੀ ਰਿਪੋਰਟ ਦੇ ਵਿੱਚ ਇਹ ਵੀ ਲਿਖਿਆ ਗਿਆ ਵੀ ਜਿਹੜਾ ਪੰਜਾਬ ਦੇ ਵਿੱਚ ਲੁਧਿਆਣੇ ਦੇ ਵਿੱਚ ਜਿਹੜੀ ਰਿਪੋਰਟ ਆਈ ਆ, ਉਹਦੇ ਵਿੱਚ ਇਹ ਲਿਖਿਆ ਗਿਆ ਵੀ 1 ਦਸੰਬਰ ਤੋਂ E20 ਮਤਲਬ ethanol 20% ਦੀ ਜਿਹੜੀ ਆ ਵਿਕਰੀ ਆ ਉਹ ਸ਼ੁਰੂ ਹੋ ਗਈ ਆ ਸਾਰੇ ਪੈਟਰੋਲ ਪੰਪ ਦੇ ਉੱਪਰ, ਤੇ ਲੁਧਿਆਣੇ ਦੇ ਵਿੱਚ ਹੋ ਗਿਆ। ਜਦੋਂ ਪੱਤਰਕਾਰ ਨੇ ਸਵਾਲ ਕੀਤੇ ਨੇ ਪੈਟਰੋਲ ਪੰਪ ਦੇ ਮਾਲਕਾਂ ਨੂੰ, ਤਾਂ ਉਹਨਾਂ ਦਾ ਕਹਿਣਾ ਸੀ ਵੀ ਅਸੀਂ ਇੱਕ ਕਾਨਫਰੰਸ ਕੀਤੀ ਆ ਤੇ ਉਹਦੇ ਵਿੱਚ ਅਸੀਂ ਗ੍ਰਾਹਕਾਂ ਨੂੰ ਆ ਜਿਹੜਾ ਉਹ ਜਾਗਰੂਕ ਕੀਤਾ ਤੇ ਲੋਕਾਂ ਤੱਕ ਸਾਰਿਆਂ ਤੱਕ ਲਗਭਗ ਖਬਰ ਆ ਜਿਹੜੀ ਇਹ ਪਹੁੰਚ ਚੁੱਕੀ ਆ ਵੀ ਲੁਧਿਆਣੇ ਦੇ ਵਿੱਚ E20 ਆ ਜਿਹੜਾ ਉਹ ethanol 20 ਆ ਉਹ ਵਿਕਣਾ ਸ਼ੁਰੂ ਹੋ ਗਿਆ। ਸੋ ਅਗਰ ਜੇ ਤਾਂ ਕਿਸੇ ਨੂੰ ਇਸ ਖਬਰ ਦਾ ਪਤਾ ਸੀਗਾ ਤਾਂ ਉਹ ਵੀ ਕਮੈਂਟ ਸੈਕਸ਼ਨ ਤੇ ਦੱਸਣ ਵੀ ਉਹਨਾਂ ਨੂੰ ਪਹਿਲਾਂ ਤੋਂ ਹੀ ਪਤਾ ਸੀ। ਅਗਰ ਜਿਨ੍ਹਾਂ ਨੂੰ ਨਹੀਂ ਪਤਾ ਲੱਗਿਆ ਤਾਂ ਉਹ ਇਹ ਵੀਡੀਓ ਦੇ ਮਾਧਿਅਮ ਰਾਹੀਂ ਜਾਗਰੂਕ ਹੋ ਸਕਦੇ ਨੇ ਤੇ ਤੁਹਾਨੂੰ ਪਤਾ ਚੱਲ ਸਕਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ E20 ਜਿਹੜਾ ethanol ਆ, ਬਲੈਂਡਿੰਗ ਪੈਟਰੋਲ ਆ, ਉਹ ਪੈਟਰੋਲ ਪੰਪਾਂ ਦੇ ਵਿੱਚ ਵਿਕਣਾ ਸ਼ੁਰੂ ਹੋ ਗਿਆ ਤੇ ਤੁਹਾਡੀ ਗੱਡੀਆਂ ਦੇ ਇੰਜਨ ਦੇ ਲਈ ਕਿੰਨਾ ਕੁ ਉਹ ਸੇਫ ਆ ਤੇ ਕੀ ਉਹਦੇ ਫਾਇਦੇ ਨੇ, ਕੀ ਨੁਕਸਾਨ ਨੇ, ਉਹ ਇਸ ਵੀਡੀਓ ਰਾਹੀਂ ਤੁਹਾਨੂੰ ਪਤਾ ਚੱਲ ਸਕਦਾ ਵਾ। ਤੇ ਅੰਤ ਦੇ ਵਿੱਚ ਸਵਾਲ ਖੜਾ ਹੁੰਦਾ ਵੀ ਆਪਾਂ ਨੂੰ ਕਿੱਦਾਂ ਪਤਾ ਚੱਲੂਗਾ ਵੀ ਕਿਹੜੇ ਇੰਜਨ ਦੇ ਉੱਪਰ ਆ ਜਿਹੜਾ E20 ਜਿਹੜਾ ਪੈਟਰੋਲ ਆ ਪਊਗਾ? ਤਾਂ ਤੁਸੀਂ ਦੇਖ ਸਕਦੇ ਹੋ ਵੀ ਟੈਂਕੀ ਦੇ ਉੱਪਰ ਇੱਕ ਸਟਿੱਕਰ ਲੱਗਿਆ ਹੁੰਦਾ, ਉਹਦੇ ਤੇ ਲਿਖਿਆ ਹੋਊਗਾ ਵੀ ethanol 20, E20 ਕਰਕੇ ਸ਼ਬਦ ਲਿਖਿਆ ਹੋਊਗਾ। ਉਹਦਾ ਮਤਲਬ ਇਹ ਹੋਊਗਾ ਵੀ ਤੁਸੀਂ 20% ਬਲੈਂਡਿੰਗ ਪੈਟਰੋਲ ਆ ਜਿਹੜਾ ਆਪਣੀ ਗੱਡੀ ਦੇ ਇੰਜਨ ਦੇ ਵਿੱਚ ਪਵਾ ਸਕਦੇ ਹੋ, ਇਹਦਾ ਮਤਲਬ ਇਹ ਹੋਊਗਾ। ਸੋ ਇੰਨੀ ਕੁ ਵੀਡੀਓ ਸੀ, ਅਗਰ ਵਧੀਆ ਲੱਗੂਗੀ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।